हो गए जो मर्जी बोलो तुम।
ਦਸ ਨਹੀਂ ਹੋ ਗਏ ਤੈਨੂੰ ਤੈਨੂੰ ਕੁਝ ਨਹੀਂ ਕਹਿ ਰਹੇ ਅਸੀਂ ਖੜੇ ਆ ਨਾਰਮਲ ਮੈਂ ਤੇਰੇ ਨਾਲ ਗੱਲ
ਹੈਗਾ ਕੁਛ ਇੱਥੇ ਹੈਗਾ ਨਹੀਂ ਤੁਹਾਡਾ ਕੁਛ
ये तो कहोगे कि साहब
ਕਰਦਾ ਆ ਦੇਖ ਆ ਦੇਖ ਉਧਰ ਦੇਖ ਉਹ ਜਾਂਦੀ ਗੱਡੀ ਉਹ ਜਾ ਰਹੀ
ਫੋਨ ਵਾਲੇ ਆਈ ਹੁਣ
ਹੋਰ
ਲਾਈਟਾਂ ਲੱਗੀਆਂ ਵਾ ਦੇਖ ਰਿਹਾ ਦੂਰੋਂ ਤੇਰੇ ਕੋਲ ਕਿਆਗਾ
ਨਿਸ਼ਾਨ ਸੀ ਜੀ
नहीं गलती मान लो लगा
ਕੁਛ ਵੀ ਨਹੀਂ ਹੈ।
ਤੇਰੇ ਕੋਲ ਕਿਆਗਾ
लो लाइट।
वो लेट है नहीं इसमें
बकवास करने का ज़रूरी
ਇਹ ਕਿਆ ਤੇਰੀ ਗੱਲ ਹੋਈ ਬਈ ਕੱਲ ਨੂੰ
ला लेंगे
ਗਲਤੀ ਮੰਨੀ ਦੀ ਹੁੰਦੀ
एक लाइट लगा
ਕਿਸੇ ਦੇ ਵਿੱਚ ਕੋਈ ਵੱਜਿਆ ਕਿਸੇ ਦਾ
ਪਿੱਛੇ
अरे लेट
ਨੁਕਸਾਨ
ਲੈ ਲੈ ਜਾ
लगा लेंगे ऐसी कोई
ਹੋ ਗਿਆ
ਠੀਕ ਹੈ ਐਦਾਂ ਲਗਾ
गल ना
ਜਦ ਤੂੰ ਪੈਸੇ ਕਮਾ ਰਿਹਾ ਇਹਦੇ ਨਾਲ ਤੂੰ
ਲੂੰਗੇ
हाँ लगा।
ਦਿਹਾੜੀ ਲਾ ਰਿਹਾ ਤੂੰ ਇਹਦਾ ਤੇਰਾ ਕੋਈ ਅੱਗੇ ਲੈਟ ਨਹੀਂ ਤੇਰੇ ਪਿੱਛੇ ਲੈਟ ਨਹੀਂ ਕਿਸੇ ਦਾ ਨੁਕਸਾਨ ਹੋ ਗਿਆ ਤੇ ਹੱਸ ਕੇ ਦੱਸ ਦੇਣਾ ਮੋਰੋ ਕਿਸੇ ਦੇ ਪਰਿਵਾਰ ਦਾ ਮੈਂਬਰ ਜਾਂਦਾ ਲੱਗਣਾ ਤੇ ਦੰਦ ਕੱਢ ਦੇਣੇ ਮੋਹਰੇ ਤੇ ਆਹੀ ਤੇਰਾ ਜਵਾਬ ਹੋਣਾ ਅਸੀਂ ਕਿਆ ਕਰੀਏ ਪੁਲਿਸ ਪੁੱਛੂਗੀ ਇਹ ਕਿਆ ਗੱਲ ਹੋਈ ਤੇਰੀ ਬਈ ਇਹ ਤਾਂ ਕੋਈ ਤੇਰਾ ਜਵਾਬ ਨਹੀਂ ਹੋਇਆ
रात का टाइम है ना कि लाइट लगा लो।
अरे नट फेंक रहे आने
ਫਿਰ ਤੂੰ ਉੱਪਰੋਂ ਕਹਿ ਰਿਹਾ ਕਿ ਸਾਨੂੰ ਇਹ ਤੈਨੂੰ ਅਥਾਰਟੀ ਹੈ ਰੋਡ ਪਰ ਚਲਾਉਣ ਦੀ ਇਹ ਜਗਾੜੂ ਰੇੜੀਆਂ ਬੰਦ ਹੈ ਰੋਡ ਪਰ ਨਹੀਂ ਚੱਲਦੀਆਂ ਇਹ ਤੂੰ ਤਾਂ ਖਾਸ ਕਰਕੇ ਤੁਰਿਆ ਮੱਧੀ ਰਾਤ ਨੂੰ ਹਨੇਰਾ ਦੇਖੋ ਉੱਪਰੋਂ ਕਿੰਨਾ
ਇੱਕ ਜਗ੍ਹਾ ਲਾ ਸਕਦੀ ਨੂੰ ਇੱਕੋ ਜਗ੍ਹਾ ਲਾ ਸਕਦੀ ਨੂੰ
साइकिल समझाता है ये गलती नहीं
ਜੇ ਕਿਤੇ ਲਾਣੀ ਇੱਕ ਜਗ੍ਹਾ ਚੱਲਦੀ ਇਹ ਕਿਹੜਾ ਇੱਥੇ ਰੋਡ ਪਰ ਚੱਲਦੀਆਂ ਦੱਸ ਮੈਨੂੰ ਤੁਹਾਡਾ ਹੀ ਕੰਮ ਹੈ ਸਿਰਫ ਤੁਸੀਂ ਸਾਂਭੇ ਵਾਹ ਆ ਕੇ
ਇਹ ਸਭ ਬੰਦ ਹੋਣੀ ਹੁਣ
ਉਹ ਅਕਲ ਨੂੰ ਹੱਥ ਮਾਰੋ ਸ਼ਰਮ ਕਰੋ ਕੁਛ ਨਾ ਅੱਗੇ ਲੈਟ ਨਾ ਪਿੱਛੇ ਲੈਟ ਕੋਈ ਸਿਆਣਾ ਬੰਦਾ ਟੱਕਰ ਜਾਵੇ ਕੋਈ ਤੇਰੇ ਮੋਹਰੇ ਬੰਦਾ ਆ ਜਾਵੇ ਤੂੰ ਕਿਆ ਕਰੂੰਗਾ ਬਈ ਤੂੰ ਕਿਆ ਕਰੂੰਗਾ
ਉਹ ਮੰਨਦਾ ਗਲਤੀ ਨਹੀਂ
हैं?
ਗਲਤੀ ਮੰਨਦਾ ਹੁਣ ਨਹੀਂ
तो मैं मान तो रहा हूँ गलती और कैसे मानूं बताओ
ਫਿਰ
ਅੱਗਾ ਵਾਸਤਾ ਦਿਨੇ ਕਰਨਾ ਜੋ ਕਰਨਾ ਇਹ ਕੰਮ ਰਾਤ ਨੂੰ ਦੁਬਾਰਾ ਕਿਸੇ ਦਾ ਨੁਕਸਾਨ ਨਹੀਂ ਕਰਨਾ ਉਰੇ ਕਿਸੇ ਦੇ
ਨੇਰੀ ਹੈਗਾ ਘਰੀ
ਬਿਲਕੁਲ ਸਹੀ ਗੱਲ ਆ।
ਕਿਸੇ ਦੇ ਘਰ ਦਾ ਕੁਝ ਐਕਸੀਡੈਂਟ ਹੋ ਗਿਆ ਨਾ ਕਿਸੇ ਦੇ ਘਰ ਦਾ ਬੰਦਾ ਚੱਲ ਗਿਆ ਤੁਸੀਂ ਦੰਦ ਕੱਢ ਦੇਣੇ ਅੱਗੇ ਤੁਹਾਡਾ ਕੁਝ ਨਹੀਂ ਜਾਣਾ
ਹੂੰ।
ਉਹ ਲੈ ਲਾ ਲੈ ਪਿੱਛੇ ਲਾ ਲਾ ਬੱਲਾ ਪਰ
ਨਾ ਤੈਨੂੰ ਕੋਈ ਇੰਸ਼ੋਰੈਂਸ ਪੁੱਛਣਾ ਨਾ ਤੇਰੇ ਕੋਲ ਕੋਈ ਕਾਗਜ਼ ਪੱਤਰ ਹੈ
वो दिन दिन में चलानी है ये रात को कोई नहीं चलानी
ਤੂੰ ਹੁਣ ਕਾਹਦੇ ਰਾਤ ਕਰਦੀ
ਹੁਣ ਰਾਤ ਨੂੰ ਕਾਹਨੂੰ ਚਲਾਇਆ ਕਰਦਾ।
और तुम लेट हो गए बस ठीक है
ਇਹ ਤਾਂ ਰੋਜ਼ ਹੀ ਲੇਟ ਹੋਣਾ ਤਾਂ ਕਹਾਂਗਾ ਇਹ ਤਾਂ ਹੁਣ ਅੱਗੇ ਗਰ
ਕੰਮੇ ਆ ਹੁਣ ਤੈਨੂੰ ਚਾਰ ਗਾਹ ਹੁਣ
चलो कोई बात ना, आज के बाद आज के बाद
ਅੱਗੇ ਆ ਗਈਆਂ ਗਰਮੀਆਂ ਸੁਣ ਮੇਰੀ ਗੱਲ ਅੱਗੇ ਆ ਗਈਆਂ ਗਰਮੀਆਂ ਇਹ ਤੁਹਾਡੀਆਂ ਚੱਲਣੀਆਂ ਤੁਸੀਂ ਰਾਤ ਨੂੰ ਵੀ ਉਰੇ ਜਾਣਾ ਤੈਨੂੰ ਪ-
आज के बाद ना इधर रेड़ी नहीं देखोगे आज के बाद ठीक है उस रोड पर जाएगी ये रेड़ी पल्ले वाले पे पल्ले वाले पे जाएगी
ਦਿਨੇ ਦਿਨੇ ਉਧਰ ਵੀ ਦਿਨੇ ਦਿਨੇ ਜਾਣਾ ਦਿਨੇ ਦਿਨੇ ਜਾਣਾ
ਉੱਧਰ ਵੀ ਦੇਣੇ ਜਾਣਾ
इस पे नहीं आएगी
ਦਿਨੇ ਦਿਨੇ ਜਾਣਾ ਜਿੱਥੇ ਮਰਜ਼ੀ ਜਾ ਦਿਨੇ ਜਾਣਾ
ਉਧਰ ਆਹੀ ਘੇਰ ਲੈਣਾ ਫਿਰ।
ਉਧਰ ਆ
ਉਧਰ ਅਸੀਂ ਘੇਰ ਲੈਣਾ। ਇਹ ਵੀ
इधर नहीं
ਰਾਤ ਨੂੰ ਨਹੀਂ
ਤੁਹਾਨੂੰ ਦੱਸਦੀ ਗੱਲ।
ये तुम्हारा रोड है वो हमारा
ਜਾਣਾ ਗੱਲ ਹੈ
ਹੈਲੋ ਉਧਰ ਅਸੀਂ ਘੇਰ ਕਿਹੜਾ ਰੂਟ ਤੇਰਾ?
वो हमारा रोड है तुम्हारा है
ਉਹ ਸੁਣ ਸੁਣ ਉਹ
ਉਹ ਰੂਟ ਉਹ ਹਮਾਰਾ ਰੂਟ ਹੈ।
ਉਹ ਹਮਾਰਾ ਉਧਰ ਉਹ ਹਮਾਰਾ ਉਧਰ ਰੋਡ ਨਹੀਂ
वो हम चलते हैं
ਤੂੰ ਅਭੀ
ਵਾਲਾ ਹਮਾਰਾ
वो रोड तेरा है वो तुम्हारा रोड है सुनो सुनो वो रोड तुम्हारा है
ਜਾਣਤਾ ਨਹੀਂ ਹੈ। ਹਾਂ ਦੇਖ ਲੈ ਗੱਲ ਕਰ ਲੈ।
वो तो हमारे पड़ो, पड़ोसियों का है एक तुसी दूसरे पिंड के हो
नहीं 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 ये हमारा भी नहीं है ये हमारा भी नहीं है तुम्हारा भी नहीं है पिंड की बात है, तू ये क्या बोल रहे है रोड तुम्हारा वो हमारा ये क्या बोल रहा तू वो रोड तेरा कितना हो गया
नहीं नहीं किसी का रोड नहीं
ਉਹ ਹਮਾਰਾ ਹੈ
यानी वो ਅਸੀਂ दूर रहते हैं ना उसके ਅਸੀਂ सेट में ही रहते हैं
वो रोड तेरा कितना हो ਗਿਆ ਜਿੱਥੇ ਮਰਜ਼ੀ ਰਹਿਣਾ ਤੂੰ ਇਹਦਾ ਮਤਲਬ ਤੂੰ ਉੱਥੇ ਜੋ ਮਰਜ਼ੀ ਕਰੇ ਉਸ ਰੋਡ ਤੇ ਇਹਦਾ ਮਤਲਬ ਤੂੰ ਉਸ ਰੋਡ ਤੇ ਜੋ ਮਰਜ਼ੀ ਕਰੇ ਉਹ ਰੋਡ ਤੇਰਾ ਹੈ।
ਸਾਡਾ ਇੱਥੇ ਕਮਰਾ ਵੀ ਨਹੀਂ जो मर्जी कैसे करेंगे टाइम से ही आएंगे ना
ਤੂੰ ਬੋਲ ਰਿਹਾ ਤੂੰ ਬੋਲ ਰਿਹਾ ਤੂੰ ਬੋਲ ਰਿਹਾ ਤੂੰ ਕਹਿੰਦਾ ਰੋਡ ਹੈ ਸਾਈ ਤੁਹਾਡਾ ਹੋ ਗਿਆ ਉਸ ਇਹ ਕਿਆ ਗੱਲ ਹੋਈ ਤੇਰੀ
चलो छोड़ो चलो जान दो कोई बात
छह बजे अपने रूम पे रोज छह बजे
चल ले मारेंगे
ਹੈ
रात को नहीं घूमने का है। रात के अपने रूम पे।
अरे रात में रेड़ी नहीं दिखाई देगी आपको
ਪੰਜ ਵਜੇ ਤੱਕ ਕੋਈ ਗਾਹ ਨਹੀਂ ਹੁੰਦਾ
ਟਾਈਮ ਦੀ ਰੇੜੀ ਲਾ ਕੇ ਟਾਈਮ ਦਾ ਘਰਾਂ ਨੂੰ ਜਾਣਾ
दिन दिन में रेड़ी आएगी ये रात को नहीं
ਅਸੀਂ ਪੰਜ ਵਜੇ ਬੰਦ ਕਰਕੇ ਆ ਜਾਂਗੇ ਜਿਹੜੀ ਲੱਗਣਾ
ਇਹ ਛੱਡ ਦੇ ਗੱਲ ਪਿਓ ਰੋਡ ਤੇਰਾ ਰੋਡ ਮੇਰਾ
रात को कहीं रेड़ी नहीं आएगी ठीक है दिन दिन में आएगी दिन दिन में आएगी बस रात का कोई चक्कर ना
ਆਪਣਾ ਟਾਈਮ ਦਾ ਕਰਕੇ ਟਾਈਮ ਤੇ ਜਾਓ ਇਹ ਡਰਾਮਾ ਮੁੜ ਕੇ ਨਹੀਂ ਹੋਣਾ ਚਾਹੀਦਾ ਆਹ ਰੋਡ ਤੇਰਾ ਉਹ ਰੋਡ ਮੇਰਾ
चलो ठीक है कोई बात नहीं
नहीं नहीं रोड किसी का नहीं है।
ਅਗਲੀ ਵਾਰ ਫਿਰ ਰੋਡ ਤੈਨੂੰ ਹੋਰ ਹੀ ਮਿਲਣਾ ਕੋਈ।
रोड सबका ही है किसी का कैसे
ਅੱਗੇ ਆਈ ਹੁੰਦੇ ਉੱਧਰ।
ਆ ਉਧਰ ਨਹੀਂ ਉਧਰ ਬੰਦੇ ਨਹੀਂ ਰਹਿੰਦੇ ਆਹ ਰੋਡ ਤੁਹਾਡਾ ਹੋ ਗਿਆ।
ਦੱਸੀ ਦਾ ਬੜੇ ਹਾਲਾਤ ਦੱਸੀ ਆ ਹੈ ਔਖਾ ਤਰੀਕਾ
ਆਹ ਨਾ ਕੋਈ ਲਾਈਟ ਆ ਪਿੱਛੇ ਨਾ ਕੁਛ
ਹੈ ਉਹ ਮੁੜ
हाँ नहीं दारू
ਆ ਦਿਖਿਆ ਨਹੀਂ ਕਰਦਾ ਹੁਣ ਵੀ ਹੈ ਚੱਲਿਆ ਮੋਰੇ ਕੁਛ ਕਿ ਨਹੀਂ।
ਕਹਿ ਗਿਆ ਯਾਰ ਹਜੇ ਵੀ ਨਹੀਂ ਪਿੱਛੋਂ ਪਤਾ ਲੱਗਿਆ ਦਾਰੂ ਪੀਤੀ ਵੀ ਰੱਜਿਆ ਪਿਆ
दारू पिया है इसलिए पता हाँ दारू पिया है।
ਉਹ ਦੇਖ।
ਕਹਿਣਾ ਫਿਰ ਨਹੀਂ ਮੰਨਿਆ ਕਰਦਾ ਹੈ ਉਹ ਕਹੀ ਨਾ
ਕਹਿੰਦਾ ਫਿਰ ਉੱਪਰੋਂ ਆਕੜਦਾ ਦੇਖਾ ਕਹਿੰਦਾ ਆਹ ਰੋਡ ਤੁਹਾਡਾ ਉਹ ਸਾਡਾ
ਕਹਿੰਦਾ ਉੱਧਰ ਭਾਈ ਉੱਧਰ ਮੈਂ।
ਰੋਡ ਵੀ ਵੰਡ ਲਿਆ ਕਹਿੰਦਾ ਤੁਹਾਡਾ ਉਹ ਸਾਡਾ ਕਮਾਲ ਆ ਬਾਈ।
ਉਹ ਤਾਂ ਸਾਡਾ ਛੱਡਣਾ ਤਾਂ ਗੋਲ ਨਹੀਂ ਜੇ।